ਮੈਂ ਤਾਂ ਕਿ ਇਹਦਾ ਨਾਂ ਨਹੀਂ ਲਿਆ ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ ਇਹ ਦੂ ਘਾਲੇ ਵੀ ਆਉਣਗੇ ਵੀ ਕੀ ਹੋਇਆ ਤੇ ਕਿੱਥੇ ਹੋਇਆ ਕਿਵੇਂ ਹੋਇਆ ਪੱਕੇ ਪੈਰੀ ਕਰਾਂਗੇ ਪੱਕੇ ਪੈਰੀ ਜੇ ਕੁਝ ਕਰਨਾ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਜੇ ਕੁਝ ਨੀਅਤ ਹੋਵੇ ਤਾਂ ਇਹ ਹੋ ਜਾਂਦਾ ਹੁੰਦਾ ਇਹ ਤਾਂ ਮੈਂ ਇੰਨੇ ਕੁ ਗਿਣਾਈ ਨੇ ਅਜੇ ਹੋਰ ਦੇਖੋ ਇਤੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ ਭੜਕਾਇਆ ਵੀ ਵੋਟਾਂ ਲਈਆਂ ਤੇ ਮੇਰੇ ਕੋਲ ਇੱਕ ਮੰਗ ਹੈ ਜੀ ਆਈ ਮੈਨੂੰ ਇੰਨੀ ਮਤਲਬ ਮੈਂ ਕੀ ਕਹਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਂਦੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਘਰੇ ਲੈ ਕੇ ਜਾਂਦੇ ਆ ਜਿਹੜੀ ਪਾਲਕੀ ਵਾਲੀ ਗੱਡੀ ਹੈ ਉਹਦੇ ਟੈਕਸ ਲੱਗਦਾ ਸੀ ਜੀ ਉਹ ਗੱਡੀ ਤੇ ਉਹ ਕਹਿੰਦੇ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ ਮੈਂ ਅਫਸਰਨ ਬੁਲਾਇਆ ਕਹਿੰਦੇ ਹਾਂ ਜੀ ਕਰ ਤਾਂ ਸਕਦੇ ਆ ਬਸ ਇਹ ਹੈ ਜੀ ਕਮਰਸ਼ੀਅਲੀ ਨਾ ਯੂਜ਼ ਕਰਨ ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾ ਕੇ ਚੜਦੇ ਆ ਯਾਰ ਉਹਨਾਂ ਤਾਂ ਅਸੀਂ ਰੋਜ਼ ਧੋਨੇ ਆ ਉਹ ਉਹ 'ਚ ਅਸੀਂ ਕਿ ਕਿਹੜੀਆਂ ਬੋਰੀਆਂ ਲੱਦ ਲਾਂਗੇ ਯਾਰ ਕੱਲਾ ਇਹ ਨਹੀਂ ਜਿੰਨੇ ਵੀ ਧਰਮਿਕ ਗ੍ਰੰਥ ਨੇ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਹੈ ਪਾਲਕੀ ਵਾਲੀ ਗੱਡੀ ਆਪਾਂ ਜਾਦਾ ਲੈ ਕੇ ਜਾਂਦੇ ਉਹ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਦੇ ਕਿੰਨੇ ਕਿੰਨੇ ਸੀ ਟੈਕਸ 11 ਲੱਖ ਰੁਪਏ 11 ਲੱਖ ਰੁਪਏ ਕੀ ਹੈ ਦੱਸੋ ਜੀ ਆ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ 24 ਘੰਟੇ ਕੀ ਕਰੀ ਗਏ ਨੇ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਐਦੂ ਗਾ ਅੱਗੇ ਵਧੇ ਹੀ ਨਹੀਂ ਬਸ ਇਹਨਾਂ ਕੰਮਤੀ ਰਹੇ ਬਸ ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ ਫਿਰ ਵਪਾਰੀਆਂ ਕੋਲੇ ਗਏ ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ ਮੰਡੀ ਗਵਿੰਦਗੜ ਖਾਲੀ ਹੋ ਗਈ ਲੁਧਿਆਣਾ ਖਾਲੀ ਹੋ ਗਿਆ ਬਟਾਲਾ ਧਾਰੀਵਾਲ ਗਰਾਇਆਂ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ ਫਗਵਾੜਾ ਪਤਾ ਨਹੀਂ ਕਿੱਧਰ ਚਲੇ ਗਏ ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ ਹਿੱਸੇ ਮੰਗਦੇ ਸੀ ਅਸੀਂ ਉਹਨਾਂ ਨਾਲ ਗੱਲ ਕੀਤੀ ਨਾਲੇ ਨਵੇਂਆਂ ਨਾਲ ਗੱਲ ਕੀਤੀ ਵੀ ਆਓ ਯਾਰ ਆਪਾਂ ਠੀਕ ਕਰ ਲਈਏ ਪੰਜਾਬ ਨੂੰ ਆ ਗਏ ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ ਲਾ ਰਹੇ ਨੇ ਜੀ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ ਗਰਾਸੇਮ ਪੇਂਟਸ ਸਨਾਥਨ ਟੈਕਸਟਾਈਲ ਦੋ ਜਰਮਨੀ ਦੀਆਂ ਕੰਪਨੀਆਂ ਆਈਆਂ ਨੇ ਬਰਵੀਓ ਤੇ ਫਰੇਡਨਵਰਗ ਫਰੇਡਨਵਰਗ ਬੀ ਐਮ ਡਬਲਯੂ ਦੇ ਸੈਂਸਰ ਬਣਾਉਂਦੀ ਹੈ ਮਰਿੰਡੇ ਕੋਲੇ ਹੈ ਬਰਵੀਓ ਲਹਿਰੇਗਾਕੇ ਕੋਲੇ ਹੈ ਆਲੇ ਦੁਆਲੇ ਦੇ ਚੱਲ 30 40 ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪ੍ਰਾਲੀ ਨਹੀਂ ਫੁਕਣ ਦਿੰਦੇ ਉਹ ਗੈਸ ਬਣਾਉਂਦੇ ਉਹਦੇ ਨਾਲ ਇੰਡੀਅਨ ਆਇਲ ਨਾਲ ਉਹਨਾਂ ਦਾ ਸੁਯੋ ਤੱਕਰਾਇਆ ਹੈ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ ਕੰਮ ਮਿਲੂਗਾ ਸਾਨੂੰ ਸਾਡੇ 3 ਪੁੱਤਾਂ ਨੂੰ ਔਰ ਨਾਲੇ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦੋ ਸਾਨੂੰ ਫਿਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਉਹ ਐ ਨਹੀਂ ਹੈਗਾ ਵੀ ਯਾਰ 3 ਸਾਲਾਂ ਬਾਅਦ ਕਿਉਂ ਲੱਗੇ ਨੇ ਕੰਮ ਤਾਂ ਸੀ ਕਦੋਂ ਦੇ ਕੰਮ ਲੱਗ ਜਾਨੇ ਆ ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ ਫਿਰ ਉਹਦਾ ਜੇ ਆ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਕੀ ਕਰਾਂਗੇ ਸਪਲਾਈ ਤਾਂ ਰੋਕ ਦਾਂਗੇ ਇੱਕਦਮ ਰੋਕ ਦਾਂਗੇ ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ ਜਿਹੜੇ ਬੁਰੀ ਸੰਗਰ ਚ ਪੈ ਗਏ ਵਿਦਰੋਲ ਸਿੰਪਟਮ ਕਹਿੰਦੇ ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਉਹ ਜਦੋਂ ਨੀ ਨਾਨਾシャ ਮਿਲਿਆ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਓਟ ਕਲੀਨਿਕ ਤੇ ਰੀ ਹੈਵ ਸੈਂਟਰ ਅਪਡੇਟ ਕੀਤਾ ਜੀ ਉਹ ਤੇ ਟਾਈਮ ਲੱਗਿਆ ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਆ ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ ਉਹ ਮਿਲੇ ਹੋਏ ਨੇ ਜੀ ਉਹ ਛਾਪਾ ਮਾਰਨ ਤੋਂ ਪਹਿਲੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨਾ ਆਉਂਦੇ ਆ ਇੱਧਰ ਉਪਾਜ ਜਾਂਦੇ ਸੀ ਇੱਧਰ ਉੱਧਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਦਰ ਤੇ ਪਠਾਨਕੋਟ ਵਾਲੇ ਨੂੰ ਮੂਨਖ ਮੂਨਖ ਵਾਲੇ ਨੂੰ ਰਮਦਾਸ ਇਹਦਾ ਬਦਲੀਆਂ ਕੀਤੀਆਂ ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਲੱਕੇ ਜਿਹੜੇ ਵਿਕਦੇ ਨੇ ਜਿੱਥੇ ਜ਼ਿਆਦਾ ਵਿਕਦਾ ਫਿਰ ਉਹਨਾਂ ਨੇ ਕਿੜੀਆਂ ਕਿੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ ਜੇ ਕਿਸੇ ਦੇ ਘਰ 'ਚ ਸੱਥਰ ਪਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ ਚਾਸੀ ਫਿਰ ਕਿਸੇ ਦੇ ਘਰੇ ਸੱਥਰ ਪਿਛਾ ਕੇ ਤੇ ਆਪ ਖੁਸ਼ੀਆਂ ਮਨਾਓਗੇ ਇਹ ਤਾਂ ਨਹੀਂ ਹੋ ਸਕਦਾ ਅਜ ਯੁੱਧ ਨਸ਼ ਅਮਰੁੱਧ ਕਾਮਯਾਬ ਚੱਲ ਰਿਹਾ ਜੀ ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜੋ ਵੱਡੇ ਵੀ ਆਉਣਗੇ ਆਗੇ ਨਾ ਮੈਂ ਤਾਂ ਕਿਸੇ ਦਾ ਨਾਂ ਨਹੀਂ ਲਿਆ ਇਹਦਾ ਮਤਲਬ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ ਹੈ ਬਾਵਾ ਬਾਜੀ ਜਿੰਦਾਬਾਦ ਹਰਵੰਤ ਸਿੰਘ ਬਾਦ ਜਿੰਦਾਬਾਦ ਰੀਸ਼ ਸੋਧਿਆ ਜੀ ਜਿੰਦਾਬਾਦ ਥੋੜਾ ਜਰ ਹੋਰ ਠਹਿਰ ਜੋ ਇਦੂ ਘਾਹ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ ਕਿਵੇਂ ਹੋਇਆ ਪੱਕੇ ਪੈਰੀ ਕਰਾਂਗੇ ਪੱਕੇ ਪੈਰੀ ਪਹਿਲਾਂ ਹੁੰਦਾ ਸੀ ਆ ਦੇਖ ਕੇ ਜੀ ਕਚਹਿਰੀਆਂ ਚ ਦੇਤੇ ਜੀ ਅਰਜੀ ਜੀ ਚਲੋ ਜੀ ਅਗਲੇ ਦਿਨ ਜਮਾਨਤ ਹੋ ਗਈ ਚਲੋ ਜੀ ਕੀ ਕਰੋ ਜੀ ਕੀ ਕਰੀਏ ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ سزا ਨਹੀਂ ਹੁੰਦੀ ਓਏ ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ ਤਾਂ ਉਹਦੀ ਆ ਜਾਂਦੇ ਨੇ ਗਰੀਬ ਮੀਟਰ ਨੂੰ ਕੁੰਡੀ ਲਾ ਲੇ 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਜੀ ਉਹ ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ ਕੋਈ ਪੁੱਛਦੇ ਨਹੀਂ ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਇਆ ਪੰਜਾਬ ਨਾਲ ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ ਇਹ ਵੱਡੇ ਨੇ ਇਹ ਮਰਵਾ ਦੇਣਗੇ ਇਹ ਮਾਰ ਦੇਣਗੇ ਮੈਂ ਕਿਹਾ ਯਾਰ ਭਗਤ ਸਿੰਘ ਨਾਲ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ ਫਿਰ ਕਿਉਂ ਗਿਆ ਮਾਰ ਦੇਣਗੇ ਯਾਰ ਕਿਹੜੀ ਗੱਲ ਹੈ ਕੱਫਣ ਸਿਰ ਤੇ ਬੰਨੀ ਫਿਰਦੇ ਹਾਂ ਅਸ ਤਾਂ ਮੈਂ ਤਾਂ 2014 ਨਾਲ ਲੱਗਿਆ ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ ਮੈਂ ਉਦੋਂ ਕਹਿੰਦਾ ਹੁੰਦਾ ਸੀ